ਉਹ ਗਲੀ 'ਚ ਵੜ ਗਿਆ ਤੇ ਉੱਥੇ ਖੜਾ।
ਸਤਿ ਸ਼੍ਰੀ ਅਕਾਲ ਜੀ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਜਿਹਦੇ ਵਿੱਚ ਦਿਨ ਦਿਹਾੜੇ ਬੱਚਿਆਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੇਰੇ ਖੁਦ ਦੇ ਹੀ ਬੱਚੇ ਹੈ ਔਰ ਜਿਨ੍ਹਾਂ ਨੂੰ ਦਿਨ ਦਿਹਾੜੇ ਜਿਹੜੀ ਹੈ ਕਿਡਨੈਪਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਾਹਮਣੀ ਰੋਡ, ਡੀਏਵੀ ਕਾਲਜ ਰੋਡ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਇਸ ਜਗ੍ਹਾ ਤੇ ਦਿਨ ਦਿਹਾੜੇ ਲਗਭਗ 11, 11:15 ਵਜੇ ਦਾ ਟਾਈਮ, ਹਜੇ ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣਾ ਸ਼ੁਰੂ ਹੁੰਦੇ ਆ 8-10 ਵਜੇ ਦੇ, 11 ਵਜੇ ਦੇ ਕਰੀਬ। ਉਸ ਸਮੇਂ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆ ਜਾਣਾ, ਇਹ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਸ਼ਹਿਰ ਜਲਾਲਾਬਾਦ ਦੇ ਲਈ। ਦੇਖੋ, ਪਿੰਡਾਂ ਦੇ ਵਿੱਚ ਹੋਣਾ ਇੱਕ ਅਲੱਗ ਗੱਲ ਹੈ, ਪਿੰਡ ਦੇ ਵਿੱਚ ਹੋਣਾ ਜਿਹੜਾ ਹੈ ਉਹ ਇੱਕ ਵੱਖਰੀ ਚੀਜ਼ ਹੋ ਜਾਂਦੀ ਹੈ, ਕਿਉਂਕਿ ਇਸ ਵੇਲੇ ਪਿੰਡਾਂ ਦੇ ਵਿੱਚ ਜਿਹੜੀ ਹੈ ਸੁੰਨਸਾਨ ਦਿਖਾਈ ਦਿੰਦੀ ਹੈ। ਪਰ ਸ਼ਹਿਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੈ ਉਹ ਰਸਤੇ ਚੱਲ ਰਹੇ ਹੈ ਸ਼ਹਿਰ ਦੇ ਵਿੱਚ ਔਰ ਪੂਰਾ ਜਿਹੜਾ ਬਾਜ਼ਾਰ ਚੱਲਦਾ ਦਿਖਾਈ ਦਿੰਦਾ ਹੈ। ਪਰ ਇਹ ਤੁਸੀਂ ਗਡਾਊਨ ਦੇਖ ਰਹੇ ਹੋ ਜੋ ਡੀਏਵੀ ਕਾਲਜ ਰੋਡ ਤੇ ਇਹ ਗਡਾਊਨ ਨੇ, ਇਸ ਗਡਾਊਨ ਦੇ ਨਜ਼ਦੀਕ ਬੱਚਿਆਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਦੋ ਬੱਚੇ ਨੇ ਜਿਹੜੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਦੋ ਬੱਚੇ ਹੈ ਜਿਨ੍ਹਾਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਦਿਨ ਦਿਹਾੜੇ ਲਗਭਗ 11, 11:15 ਵਜੇ ਦਾ ਜਿਹੜਾ ਉਹ ਟਾਈਮ ਸੀਗਾ। ਪੁੱਛਦੇ ਹਾਂ ਬੱਚਿਆਂ ਤੋਂ ਵੀ ਕੀ ਹੈ, ਕਿੱਦਾਂ ਕੀ ਕੁਝ ਹੋਇਆ। ਹਾਂਜੀ, ਦੱਸੋ ਬੇਟਾ, ਕੀ ਹੋਇਆ ਸੀ, ਕਿਵੇਂ ਗੱਲ ਹੋਈ ਹੈ?
ਜਦੋਂ ਅਸੀਂ ਸਾਈਕਲ ਤੇ ਆਈ ਜਾਂਦੇ ਸੀ ਤੇ ਉਹ ਸਾਡਾ ਭਾਈ ਕਹਿੰਦਾ ਕਿ ਵੀ ਰੁਕੋ ਰੁਕੋ, ਮੈਨੂੰ ਪਾਣੀ ਦੇ ਦਿਓ ਕਿ ਤੁਹਾਨੂੰ ਮੈਂ ਚੀਜ਼ ਦਊਂਗਾ। ਅਸੀਂ ਕਿਹਾ ਨਹੀਂ ਦੇਣੀ, ਸਾਨੂੰ ਚੀਜ਼ ਨਹੀਂ ਚਾਹੀਦੀ। ਕਹਿੰਦਾ ਤੁਸੀਂ ਕਿੱਥੋਂ ਆਏ ਹੋ? ਅਸੀਂ ਕਿਹਾ ਕਿ ਵੀ ਦੋ ਗਲੀਆਂ ਛੱਡ ਕੇ ਜਿਹੜੀ ਪਿੱਛੇ ਗਲੀ ਆ, ਉੱਥੋਂ ਆਏ ਆ। ਫਿਰ ਇਹਦੇ ਆਹ ਵੀਰ ਨੇ ਉਹਦਾ ਪਾਪਾ ਦਾ ਨਾਂ ਪੁੱਛਿਆ ਤੇ ਇਹ ਕਹਿੰਦਾ ਮਲਕੀਤ ਸਿੰਘ। ਤੇ ਬਾਅਦ ਚੋਂ ਜਦੋਂ ਉਹਨੇ ਜੇਬ 'ਚ ਹੱਥ ਪਾਇਆ ਤੇ ਇਹਨੇ ਮੈਨੂੰ ਇਸ਼ਾਰਾ ਕੀਤਾ ਕਿ ਮੇਰੀ ਜੇਬ 'ਚ ਰੁਮਾਲ ਆ ਤੇ ਦੂਸਰੀ ਸਾਈਡ ਤੇ ਉਹਦੇ ਚਾਕੂ ਆ। ਜਦੋਂ ਉਹਨੇ ਦੋਵਾਂ ਹੱਥਾਂ 'ਚ ਜੇਬਾਂ 'ਚ ਹੱਥ ਪਾ ਲਿਆ, ਫਿਰ ਸਾਡੇ ਤੋਂ ਪੁੱਛਣ ਲੱਗ ਪਿਆ ਤੇ ਗੱਲਾਂ ਚਲਾ ਲਿਆ ਸਾਨੂੰ, ਅਸੀਂ ਪੂਰੇ ਰੁੱਝ ਗਏ। ਜਦੋਂ ਉਹਨੇ ਪੁੱਛਿਆ ਕਿ ਵੀ ਜਦੋਂ ਉਹਨੇ ਰੁਮਾਲ ਥੋੜਾ ਜਿਹਾ ਬਾਹਰ ਕੱਢਿਆ, ਉਦੋਂ ਮੈਂ ਲੱਤ ਮਾਰੀ ਉਹਦੇ ਤੇ ਅਸੀਂ ਭੱਜ ਪਏ। ਤੇ ਇਹਨੇ ਸਾਈਕਲ ਚੱਕਿਆ, ਜਦੋਂ ਉਹਦਾ ਧਿਆਨ, ਜਦੋਂ ਭਾਈ ਦੂਸਰਾ ਉੱਥੋਂ ਦੁਕਾਨ ਵਾਲਾ ਖੜਾ ਹੋਇਆ ਤੇ ਉਹ ਗਲੀ 'ਚ ਵੜ ਗਿਆ ਤੇ ਅਸੀਂ ਸਾਈਕਲ ਚੱਕ ਕੇ ਭੱਜ ਗਏ, ਭੱਜ ਗਏ ਅਸੀਂ। ਬਾਅਦ 'ਚੋਂ ਕਰੀਟਾ ਪਤਾ ਨਹੀਂ ਕਿਹੜੀ ਗੱਡੀ ਸੀਗੀ ਤੇ ਉਹਦੇ 'ਚ ਬਹਿ ਕੇ ਸਾਡੇ ਪਿੱਛੇ ਆਇਆ। ਜਦੋਂ ਅਸੀਂ ਫਿਰ ਗਲੀ 'ਚ ਵੜ ਗਏ, ਉਹ ਗਾਂਹ ਹੀ ਚਲੇ ਗਏ, ਫਿਰ ਪਿੱਛੇ ਨੂੰ ਹੀ ਆ ਗਏ।
ਹਾਂਜੀ, ਕੀ ਹੋਇਆ ਇਹ ਮੈਡਮ, ਇਦਾਂ ਹੀ ਹੋਇਆ ਸਾਰੀ ਗੱਲ?
ਹਾਂਜੀ, ਉਹ ਸਾਨੂੰ ਕਹਿੰਦਾ ਸੀ, ਤੁਸੀਂ ਮੈਨੂੰ ਪਾਣੀ ਦੇ ਦਿਓ, ਮੈਂ ਤੁਹਾਨੂੰ ਚੀਜ਼ ਦੇਣਾ, ਆ ਜਾਓ ਕੋਲ।
ਲੱਤ ਕਿਹਨੇ ਮਾਰੀ ਸੀ?
ਲੱਤ ਮੈਂ ਮਾਰੀ ਸੀ ਪਹਿਲਾਂ।
ਇਹ ਦੋਨਾਂ ਨੇ, ਜਦੋਂ ਇਹ ਪਿੱਛੇ ਖੜਾ ਸੀਗਾ ਤੇ ਅਸੀਂ ਦੋਨਾਂ ਨੇ, ਮੈਂ ਅੱਗੋਂ ਮਾਰੀ, ਜਦੋਂ ਇਹ ਸਾਈਡ ਤੇ ਜਦੋਂ ਡਿੱਗ ਪਿਆ, ਉਦੋਂ ਹੀ ਸਾਈਕਲ ਚੱਕਾ ਤੇ ਭੱਜ ਪਿਆ। ਜਿਹੜਾ ਦੂਸਰਾ ਭਾਈ ਦੁਕਾਨ ਵਾਲਾ ਉਹ ਖੜਾ ਹੋਇਆ ਤੇ ਇਹ ਫਿਰ ਗਲੀ 'ਚ ਵੜ ਗਿਆ।
ਤੁਹਾਡੇ ਮਗਰ ਆਏ ਸੀ, ਉਹ ਪਿੱਛਾ ਕੀਤਾ ਉਹਨਾਂ ਨੇ?
ਤਾਂ ਬਿਲਕੁਲ ਮੁਲਾਜ਼ਮ ਵੀ ਪਹੁੰਚੇ ਇੱਥੇ, ਜਿਹੜੀ ਹੈ ਕੰਪਲੇਂਟ ਕੀਤੀ ਗਈ ਸੀ ਮੇਰੇ ਦੁਆਰਾ ਔਰ ਮੁਲਾਜ਼ਮ ਵੀ ਇੱਥੇ ਪਹੁੰਚੇ ਆ ਔਰ ਦੇਖਦੇ ਹਾਂ ਅੱਗੇ ਕੀ ਕਾਰਵਾਈ ਹੁੰਦੀ ਹੈ। ਹਾਂਜੀ ਸਰ, ਪਹੁੰਚੇ ਹੋ ਜੇ ਦਿਨ ਦਿਹਾੜੇ ਜਿਹੜੇ ਆ ਸ਼ਹਿਰ ਦੇ ਵਿੱਚ ਵਾਕਿਆ ਹੋ ਰਹੇ ਆ ਦਿਨ ਦਿਹਾੜੇ, ਅਜੇ ਸਮਾਂ ਵੀ ਕੁਝ ਜ਼ਿਆਦਾ ਨਹੀਂ ਹੈ, ਬੱਚਿਆਂ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਕੋਸ਼ਿਸ਼ ਜਿਹੜੀ ਹੈ ਨਾ ਕਾਮਯਾਬ ਰਹੀ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਪਰ ਫਿਰ ਵੀ ਜਿਹੜੀ ਹੈ ਐਡੀ ਵੱਡੀ ਵਾਰਦਾਤ ਹੋ ਜਾਣੀ, ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਕੀ ਕਹਿਣਾ ਚਾਹੋਗੇ ਇਸ ਤੇ?
ਸਾਨੂੰ ਜਿਹੜਾ ਟੈਲੀਫੋਨ ਆਇਆ ਹੈ ਵੀ ਜਿਹੜਾ ਬਾਹਮਣੀ ਰੋਡ ਤੇ ਕੋਈ ਕਾਰ ਦੇ ਵਿੱਚ ਜੋ ਨੌਜਵਾਨ ਆ, ਬੱਚਿਆਂ ਨੂੰ ਮੰਨ ਲਓ ਦੋ ਖੜੇ ਹੋਣ, ਗੱਲਬਾਤ ਪੁੱਛੀ ਆ ਵੀ ਕਹਿੰਦੇ ਇਹ ਬੱਚੇ ਦੱਸ ਰਹੇ ਵੀ ਜਿਹੜਾ ਸਾਨੂੰ ਕਿਡਨੈਪ ਕਰਨ ਲੱਗੇ ਸੀ, ਲੇਕਿਨ ਉਹ ਜਿਹੜੀ ਹੁਣ ਫੁਟੇਜ, ਟੀਵੀ ਦੀ ਫੁਟੇਜ ਦੇਖ ਕੇ, ਕੈਮਰਿਆਂ ਦੀ, ਉਹਦੇ ਦੁਆਰਾ ਦੇਖਿਆ ਜਾਵੇਗਾ ਵੀ ਕਿ ਕੌਣ ਜਿਹੜੇ ਅਣਜਾਣ ਅਣਪਛਾਤੇ ਵਿਅਕਤੀ ਆ ਵੀ ਕਿਹੜੇ ਆ ਵੀ ਕਿਹੜੀ ਗੱਡੀ ਆ, ਉਹਦੇ ਫੋਟੋ ਜਦੋਂ ਕੰਗਾਲ ਕਰਕੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਬਿਲਕੁਲ ਇਸ ਦੇ ਨਾਲ ਨਾਲ ਅਸੀਂ ਤੁਹਾਨੂੰ ਵੀਡੀਓ ਦੇ ਰਾਹੀਂ ਸੁਚੇਤ ਵੀ ਕਰਨਾ ਚਾਹੁੰਦੇ ਹਾਂ ਕਿ ਬੱਚਿਆਂ ਦਾ ਧਿਆਨ ਜ਼ਰੂਰ ਰੱਖਿਓ। ਤਾਂ ਸਮਾਂ ਵੀ ਕੁਝ ਜ਼ਿਆਦਾ ਨਹੀਂ ਹੋਇਆ, 11 ਵਜੇ ਦੇ ਕਰੀਬ ਜਲਾਲਾਬਾਦ ਦੇ ਵਿੱਚ ਇੱਕ ਐਡੀ ਵੱਡੀ ਘਟਨਾ ਦਾ ਹੋ ਜਾਣਾ, ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਹਾਲਾਤ ਤੁਸੀਂ ਪੂਰੇ ਪੰਜਾਬ ਦੇ ਇਦਾਂ ਦੇਖ ਰਹੇ ਹੋ, ਪਤਾ ਨਹੀਂ ਕੰਟਰੋਲ ਨਹੀਂ ਹੋ ਰਿਹਾ ਇਹਨਾਂ ਤੋਂ, ਸਿਸਟਮ ਕੀ ਹੈ। ਔਰ ਬੜੇ ਵੱਡੇ ਸਵਾਲ ਵੀ ਉੱਠਦੇ ਆ ਸਿਸਟਮ ਤੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਇਲੈਕਸ਼ਨਾਂ ਤੋਂ ਪਹਿਲਾਂ, ਪਰ ਜਦੋਂ ਇਹ ਇਲੈਕਸ਼ਨ ਹੋ ਜਾਂਦੇ ਆ, ਸਾਰਾ ਸਿਸਟਮ ਉਦੋਂ ਹੀ ਇਹਨਾਂ ਦਾ ਪਤਾ ਨਹੀਂ ਕਿਉਂ ਠੁੱਸ ਹੋ ਜਾਂਦਾ ਹੈ, ਸਮਝ ਤੋਂ ਬਾਹਰ ਹੋ ਰਿਹਾ। ਨਿੱਕੇ ਨਿੱਕੇ ਬੱਚੇ ਬਾਜ਼ਾਰਾਂ ਦੇ ਵਿੱਚੋਂ ਕਿਡਨੈਪ ਕਰਨ ਦੀਆਂ ਕੋਸ਼ਿਸ਼ਾਂ ਉਹ ਹੋਣ ਲੱਗੀਆਂ ਨੇ। ਪਹਿਲਾਂ ਤਾਂ ਵਾਰਦਾਤ ਹੁੰਦੀ ਸੀ, ਗੁੰਡਾਗਰਦੀ ਦੇਖਣ ਨੂੰ ਮਿਲਦੀ ਸੀ, ਹੁਣ ਸ਼ਰੇਆਮ ਜਿਹੜੇ ਬਾਜ਼ਾਰਾਂ ਦੇ ਵਿੱਚ ਉਹ ਕਿਡਨੈਪ ਕਰਨ ਦੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ। ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਤਾਂ ਜਿਹੜਾ ਹੈ, ਤੁਸੀਂ ਵੀ ਜਿਹੜੀ ਹੈ ਸੁਚੇਤ ਰਹੋ, ਆਪਣੇ ਆਸ-ਪਾਸ ਬੱਚਿਆਂ ਦੇ ਸੁਚੇਤ ਜ਼ਰੂਰ ਰਹੋ। ਤਾਂ ਪ੍ਰਸ਼ਾਸਨ ਆਪਣੀ ਕਾਰਵਾਈ ਹੁਣ ਕਰਦਾ, ਦੇਖਦੇ ਹਾਂ ਅੱਗੇ ਕੀ ਕਾਰਵਾਈ ਹੁੰਦੀ ਹੈ। ਤੁਹਾਡੇ ਨਾਲ ਸਾਰੀ ਗੱਲਬਾਤ ਅੱਗੇ ਜ਼ਰੂਰ ਸਾਂਝੀ ਕਰਾਂਗੇ ਕੀ ਕਾਰਵਾਈ ਹੋਈ ਹੈ, ਕੀ ਨਹੀਂ ਹੋਈ। ਪਰ ਜਿਹੜਾ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ, ਭਰੇ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਕਿਡਨੈਪਿੰਗ ਦੀ ਕੋਸ਼ਿਸ਼ ਕੀਤੀ ਗਈ ਹੈ।